ਬਾਦਲ ਕਿਆਲਾ ਕੀ ਹੈ, ਸੁਖਬੀਰ ਬਾਦਲ, ਉਹ ਪਤਾ ਨਹੀਂ ਕਿੱਥੋਂ ਚੱਲਿਆ ਹੋਇਆ, ਕਹਿੰਦਾ ਪੰਜਾਬ ਬਚਾਉਣਾ ਹੈ। ਮੈਂ ਕਿਹਾ ਤੈਥੋਂ ਤਾਂ ਮਸਾਂ ਬਚਾਇਆ ਪਤੰਦਰਾ ਪਹਿਲਾਂ, ਉਹ ਤੁਹਾਡੇ ਤੋਂ ਤਾਂ ਬਚਾਇਆ, ਹੁਣ ਤੁਸੀਂ ਕੀ ਤੋਂ ਬਚਾਉਣ ਲੱਗ ਗਏ? ਅਸਲ 'ਚ ਥੋੜਾ ਜਿਹਾ ਗਲਤ ਲਿਖ ਕੇ ਪਰਿਵਾਰ ਬਚਾਉਣਾ ਯਾਤਰਾ ਹੈ ਉਹ, ਵੀ ਸਾਡਾ ਪਰਿਵਾਰ ਬਚਾਓ। ਕੁਦਰਤ ਹੈ, ਲੋਕ ਨੇ, ਪਰਮਾਤਮਾ ਲੋਕਾਂ 'ਚ ਹੀ ਵਸਦਾ। ਮੈਂ ਹਰਾਏ ਆ, ਕਰਤੂਤਾਂ ਕਰਕੇ ਹਾਰੇ। ਪੰਜਾਬ ਦੇ ਹੱਕਾਂ ਬਾਰੇ ਤਾਂ ਕੋਈ ਬੋਲਿਆ ਹੀ ਨਹੀਂ। ਐਂ ਕਹਿੰਦੇ ਅੱਛਾ ਜੀ, ਚੰਗਾ ਜੀ, ਮਤਰੇਈ ਮਾਂ ਵਾਲਾ ਸਲੂਕ ਹੈ ਜੀ, ਧੰਨਵਾਦ ਜੀ, ਚਲੋ ਜੀ, ਸਲੂਕ ਹੈ ਜੀ, ਧੰਨਵਾਦ ਜੀ, ਚਲੋ ਜੀ। ਕੈਪਟਨ ਨੇ ਜਾਂ ਇਹਨਾਂ ਨੇ ਬਾਦਲ ਹੋਰਾਂ ਨੇ, ਸੁਖਬੀਰ ਬਾਦਲ ਹੋਰਾਂ ਨੇ, ਜਦੋਂ ਦੇਖੋ ਆਹ ਸਮੋਸਿਆਂ ਦੀ ਰੇਹੜੀ ਚੱਲਦੀ ਹੈ, ਦੱਬ ਲਓ, ਉਹ ਉਹ ਪਲਾਟ ਜਿਹਾ ਪਿਆ, ਦੱਬ ਲਓ, ਆ ਇੱਥੇ ਇਹਨਾਂ ਨੇ ਕਲੋਨੀ ਕੱਟਤੀ, ਦੱਬ ਲਓ, ਨਾਲ ਲੈ ਜਾਓਗੇ? ਜਾਂ ਫਿਰ ਇਹ ਦਿਖਾਓ ਮੈਨੂੰ, ਸਰਟੀਫਿਕੇਟ ਦਿਖਾਓ ਵੀ ਧਰਮਰਾਜ ਨਾਲ ਗੱਲ ਹੋ ਗਈ ਵੀ ਤੁਹਾਡੇ ਵਾਲੇ ਪੈਸੇ ਉੱਪਰ ਆ ਸਕਦੇ ਨੇ ਨਾਲ। ਜਿਹੜਾ ਆਉਂਦਾ ਸੀ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਮੈਂ ਕਿਹਾ ਜਿਹੜਾ ਹੈ ਹੀ ਖਾਲੀ ਹੈ ਉਹਨੂੰ ਖਜ਼ਾਨਾ ਕਿਉਂ ਕਹਿੰਦੇ ਹੋ, ਪੀਪਾ ਕਹੋ। ਤੁਹਾਡੇ ਪਿੰਡ ਆਇਆ ਪਹਿਲਾਂ ਕਦੇ ਆਇਆ ਮੁੱਖ ਮੰਤਰੀ ਕੋਈ? ਐ ਮਿਲਿਆ ਹੋਵੇ ਧੀਆਂ ਨੂੰ, ਭੈਣਾਂ ਨੂੰ, ਮੁੰਡਿਆਂ ਨੂੰ, ਬਜ਼ੁਰਗਾਂ ਨੂੰ, ਜਿਹਨੇ ਵੀ ਰੋਕਿਆ, ਬਾਈ ਇੱਕ ਮਿੰਟ ਗੱਲ ਸੁਣੀ, ਐ ਐ ਕਦੇ ਬੁਲਾਇਆ ਮੁੱਖ ਮੰਤਰੀ ਨੂੰ? ਐ ਬੁਲਾਇਆ ਬਾਈ ਇੱਕ ਮਿੰਟ ਆਈ? ਜੇ ਬੁਲਾ ਲਓਗੇ ਇੱਕ ਵਾਰੀ ਤੁਸੀਂ ਤਾਂ ਬੁਲਾ ਲਓਗੇ, ਬਾਅਦ 'ਚ ਤੁਹਾਡੇ ਘਰ ਦੇ ਭਾਲਦੇ ਫਿਰਨਗੇ ਵੀ ਕਿਹੜੇ ਥਾਣੇ 'ਚ ਹੈ ਇਹ, ਵੀ ਤੈਂ ਬੁਲਾਇਆ ਕਿਵੇਂ ਮੁੱਖ ਮੰਤਰੀ ਨੂੰ? ਹੱਦ ਹੋ ਤੁਰੇ ਫਿਰਦੇ ਨੇ। ਉਹ ਕੀ ਉਹਦਾ ਨਾਮ, ਬਾਦਲ ਕਿਆਲਾ ਕੀ ਹੈ, ਸੁਖਬੀਰ ਬਾਦਲ, ਉਹ ਪਤਾ ਨਹੀਂ ਕਿੱਥੋਂ ਚੱਲਿਆ ਹੋਇਆ, ਕਹਿੰਦਾ ਪੰਜਾਬ ਬਚਾਉਣਾ ਹੈ। ਮੈਂ ਕਿਹਾ ਤੈਥੋਂ ਤਾਂ ਮਸਾਂ ਬਚਾਇਆ ਪਤੰਦਰਾ ਪਹਿਲਾਂ, ਉਹ ਤੁਹਾਡੇ ਤੋਂ ਤਾਂ ਬਚਾਇਆ, ਹੁਣ ਤੁਸੀਂ ਕੀ ਤੋਂ ਬਚਾਉਣ ਲੱਗ ਗਏ? ਅਸਲ 'ਚ ਥੋੜਾ ਜਿਹਾ ਗਲਤ ਲਿਖ ਕੇ ਪਰਿਵਾਰ ਬਚਾਉਣਾ ਯਾਤਰਾ ਹੈ ਉਹ, ਵੀ ਸਾਡਾ ਪਰਿਵਾਰ ਬਚਾਓ। ਕੁਦਰਤ ਹੈ, ਲੋਕ ਨੇ, ਪਰਮਾਤਮਾ ਲੋਕਾਂ 'ਚ ਹੀ ਵਸਦਾ। ਮੈਂ ਹਰਾਏ ਆ, ਕਰਤੂਤਾਂ ਕਰਕੇ ਹਾਰੇ। ਮੈਂ ਕੌਣ ਹੁੰਨਾ ਜੀ ਹਰਾਉਣ ਵਾਲਾ? ਮੈਂ ਮੇਰੀ ਕੀ ਔਕਾਤ ਹੈ ਜੀ? ਪਬਲਿਕ ਹੈ। ਇਹ ਕਹਿੰਦੇ ਅਸੀਂ ਪੈਸੇ ਨਾਲ ਜਿੱਤ ਲੈਂਦੇ ਹੁੰਨੇ ਆ, ਇਹ ਕਹਿੰਦੇ ਅਸੀਂ ਤਾਕਤ ਨਾਲ ਜਿੱਤ ਲੈਂਦੇ ਹੁੰਨੇ ਆ, ਇਹ ਕਹਿੰਦੇ ਧੱਕੇ ਨਾਲ ਜਿੱਤ ਲੈਂਦੇ ਹੁੰਨੇ ਆ। ਲੋਕ ਕਹਿੰਦੇ ਫਿਰ ਆ ਜਾਓ ਫਿਰ ਐਤਕੀ। ਸੋ ਇਹ ਪਬਲਿਕ ਹੈ ਜੀ, ਪਬਲਿਕ ਹੈ ਸਭ ਜਾਣਤੀ ਹੈ, ਪਬਲਿਕ ਹੈ ਸਭ ਪਹਿਚਾਨਤੀ ਹੈ। ਕਦੇ ਕੈਪਟਨ ਨੇ ਜਾਂ ਇਹਨਾਂ ਨੇ ਬਾਦਲ ਹੋਰਾਂ ਨੇ, ਸੁਖਬੀਰ ਬਾਦਲ ਹੋਰਾਂ ਨੇ, ਜਦੋਂ ਦੇਖੋ ਆਹ ਸਮੋਸਿਆਂ ਦੀ ਰੇਹੜੀ ਚੱਲਦੀ ਹੈ, ਦੱਬ ਲਓ, ਉਹ ਉਹ ਪਲਾਟ ਜਿਹਾ ਪਿਆ, ਦੱਬ ਲਓ, ਆ ਇੱਥੇ ਇਹਨਾਂ ਨੇ ਕਲੋਨੀ ਕੱਟਤੀ, ਦੱਬ ਲਓ, ਨਾਲ ਲੈ ਜਾਓਗੇ? ਜਾਂ ਫਿਰ ਇਹ ਦਿਖਾਓ ਮੈਨੂੰ, ਸਰਟੀਫਿਕੇਟ ਦਿਖਾਓ ਵੀ ਧਰਮਰਾਜ ਨਾਲ ਗੱਲ ਹੋ ਗਈ ਵੀ ਤੁਹਾਡੇ ਵਾਲੇ ਪੈਸੇ ਉੱਪਰ ਆ ਸਕਦੇ ਨੇ ਨਾਲ।
ਇੱਕ ਹੋਰ ਅੱਜ ਖੁਸ਼ਖਬਰੀ ਦੀ ਗੱਲ ਹੈ। ਅੱਜ ਹੀ ਸਵੇਰੇ ਮੈਂ ਦਿੱਲੀ ਤੋਂ ਚੱਲਣ ਤੋਂ ਪਹਿਲਾਂ ਮੈਂ ਸੋਚ ਰਿਹਾ ਸੀ, ਮੇਰੇ ਕੋਲੇ ਅਫਸਰ ਮੈਂ ਬੁਲਾਏ ਹੋਏ ਸੀਗੇ, ਨਾਲ ਹੀ ਰਹਿੰਦੇ ਅਫਸਰ, ਕਿਉਂਕਿ ਮੁੱਖ ਮੰਤਰੀ ਜਦੋਂ ਚੱਲਦਾ ਅਫਸਰ ਨਾਲ ਚੱਲਦੇ ਨੇ, ਕੋਈ ਵੀ ਡਿਸੀਜਨ ਮੌਕੇ ਤੇ ਲੈਣਾ ਪੈ ਸਕਦਾ। ਤਾਂ ਜਿੰਨੀਆਂ ਵੀ ਰਜਿਸਟਰੀਆਂ ਹੋਣਗੀਆਂ, ਜਿਸ ਕਿਸਮ ਦੀਆਂ ਵੀ ਰਜਿਸਟਰੀਆਂ ਹੋਣਗੀਆਂ, ਸਾਰਿਆਂ ਤੋਂ ਐਨਓਸੀ ਖਤਮ। ਪਰ ਅੱਗੇ ਤੋਂ ਕੋਈ ਇਲੀਗਲ ਕਲੋਨੀ ਨਹੀਂ ਅਸੀਂ ਬਣਨ ਦੇਣੀ। ਹੁਣ ਕੀ ਕਰਦੇ ਆ ਕਲੋਨੀਆਂ ਬਣਾਉਣ ਵਾਲੇ? ਕਲੋਨੀ ਬਣਾ ਕੇ ਤੁਹਾਨੂੰ ਵੇਚ ਕੇ ਆਪ ਭੱਜ ਜਾਂਦੇ ਨੇ, ਤੁਹਾਨੂੰ ਲੀਡਰਾਂ ਦੇ ਵੱਸ ਪਾ ਜਾਂਦੇ ਨੇ ਵੀ ਦਿਓ ਧਰਨਾ ਇੱਥੇ ਸੀਵਰੇਜ ਪਾਓ ਜੀ, ਕਲੋਨੀ ਇਲੀਗਲ ਹੈ। ਦਿਓ ਧਰਨਾ ਇੱਥੇ ਬਿਜਲੀ ਪਾਓ ਦਿਓ ਜੀ, ਦਿਓ ਧਰਨਾ ਮੀਟਰ ਨਹੀਂ ਲੱਗ ਰਹੇ। ਠੀਕ ਹੈ, ਤੂੰ ਪਹਿਲਾਂ ਜੋ ਕਰਕੇ ਕਰ ਗਏ, ਅੱਜ ਤੋਂ ਬਾਅਦ ਇਲੀਗਲ ਕਲੋਨੀ ਨਹੀਂ ਅਸੀਂ ਕੱਟਣ ਦੇਣੀ। ਪਰ ਜਿਹੜੇ ਪਹਿਲਾਂ ਕਲੋਨੀਆਂ 'ਚ ਪਲਾਟ ਲੈ ਗਏ, ਗਰੀਬ ਲੈ ਗਏ, ਕੋਈ ਪੈਸਾ ਤੁਹਾਡਾ ਤਾਂ ਪੈਸਾ ਲੱਗ ਗਿਆ ਨਾ, ਤਾਂ ਅਸੀਂ ਉਸ ਪੈਸੇ ਦਾ ਮੁੱਲ ਪਾਉਣ ਲੱਗਿਆ। ਕੋਈ ਗੱਲ ਨਹੀਂ, ਦੋ ਚਾਰ ਪੰਜ ਦਸ ਪੰਜਾਹ ਸੌ ਕਲੋਨੀ ਵਾਲਿਆਂ ਨੂੰ ਵੀ ਫਾਇਦਾ ਹੋ ਜੂ, ਮੇਰੀ ਇਲੀਗਲ ਕਲੋਨੀ ਵਿਕ ਗਈ, ਚਲੋ ਕੋਈ ਨਹੀਂ, ਖੁਸ਼ ਹੋ ਲੈ ਪੰਜ ਦਿਨ ਦਸ ਦਿਨ ਮਹੀਨਾ ਦੋ ਮਹੀਨੇ, ਅਗਲੀ ਅਗਲੀ ਵੀ ਕੱਟੂਗਾ ਫਿਰ। ਆਉਣਾ ਤਾਂ ਆਉਣਾ ਤਾਂ ਫਿਰ ਪੁਲਾਂ ਦੇ ਹੇਠ ਹੀ ਹੈ ਪਾਣੀ ਨੇ ਨਾ। ਅਗਲੀ ਵਾਰੀ ਫਿਰ ਅਸੀਂ ਕਹਾਂਗੇ ਕਿ ਪਹਿਲਾਂ ਇੱਕ ਇਲੀਗਲ ਕੱਟੀ ਹੋਈ ਹੈ, ਪਹਿਲਾਂ ਵਾਲੀ ਦਾ ਹਿਸਾਬ ਕਰ ਪਹਿਲਾਂ, ਪਰ ਤੁਹਾਨੂੰ ਅਸੀਂ ਰਜਿਸਟਰੀਆਂ ਵਾਸਤੇ ਰੋਕਦੇ ਨਹੀਂ। ਐਨਓਸੀ ਦੀ ਕਾਫੀ ਵੱਡੀ ਸਮੱਸਿਆ ਸੀ। ਉਹੀ ਝਾਕੀਆਂ ਪਹਿਲਾਂ ਤਾਂ ਛੱਬੀ ਜਨਵਰੀ ਨੂੰ ਦਿਖਾਉਣੀਆਂ ਸੀ ਨਾ, ਐਵੇਂ ਡੂਮਣੇ 'ਚ ਡਲਾ ਮਾਰ ਲਿਆ ਉਹਨਾਂ ਨੇ। ਪਹਿਲਾਂ ਛੱਬੀ ਜਨਵਰੀ ਨੂੰ ਦਿਖਾਉਣੀਆਂ ਸੀ, ਹੁਣ ਮੈਂ ਦਸ ਬਣਾ ਰੱਖੀਆਂ ਨੇ, ਪੂਰੇ ਪੰਜਾਬ 'ਚ ਫਿਰਦੀਆਂ ਨੇ, ਸਾਰੇ ਪੰਜਾਬ ਨੂੰ ਦਿਖਾਊਂ ਵੀ ਭਗਤ ਸਿੰਘ, ਮਾਈ ਭਾਗੋ, ਕਰਤਾਰ ਸਿੰਘ ਸਰਾਭਾ, ਲਾਲਾ ਲਾਜਪਤ ਰਾਏ, ਚੰਦਰ ਸ਼ੇਖਰ ਆਜ਼ਾਦ, ਮਹਾਰਾਜਾ ਰਣਜੀਤ ਸਿੰਘ, ਜਲਿਆਂਵਾਲਾ ਬਾਗ, ਆ ਸਾਰਾ ਦਿਖਾਊਂ। ਕਰ ਲਓ ਮੇਰਾ ਕੀ ਕਰੋਗੇ। ਇਹ ਅਸਲ 'ਚ ਨਾ ਬਿੱਦੂ ਪਹਿਲਾਂ ਕੋਈ ਬੋਲਦਾ ਹੀ ਨਹੀਂ ਸੀ, ਪੰਜਾਬ ਦੇ ਹੱਕਾਂ ਬਾਰੇ ਤਾਂ ਕੋਈ ਬੋਲਿਆ ਹੀ ਨਹੀਂ। ਐਂ ਕਹਿੰਦੇ ਅੱਛਾ ਜੀ, ਚੰਗਾ ਜੀ, ਮਤਰੇਈ ਮਾਂ ਵਾਲਾ ਸਲੂਕ ਹੈ ਜੀ, ਧੰਨਵਾਦ ਜੀ, ਚਲੋ ਜੀ। ਕਿਉਂ ਮਤਰੇਈ ਮਾਂ ਵਾਲਾ ਸਲੂਕ ਹੈ ਬਈ? ਦੇਸ਼ ਅਸੀਂ ਲੈ ਕੇ ਦਿੱਤਾ, ਕੁਰਬਾਨੀਆਂ ਅਸੀਂ ਦਿੱਤੀਆਂ, ਸਾਡੇ ਪੁਰਖਿਆਂ ਨੇ ਕੁਰਬਾਨੀਆਂ ਦਿੱਤੀਆਂ, ਅਸੀਂ ਦੇਸ਼ ਲੈ ਕੇ ਦਿੱਤਾ, ਦੇਸ਼ ਦੇ ਮਾਲਕ ਬਣ ਕੇ ਬੈਠ ਗਏ। ਛੱਬੀ ਜਨਵਰੀ 'ਚ ਸਾਡੀ ਝਾਕੀ ਨਹੀਂ ਹੋਊਗੀ, ਪੰਦਰਾਂ ਅਗਸਤ ਭਗਤ ਸਿੰਘ ਨਹੀਂ ਹੋਊਗਾ। ਕੌਣ ਨੇ ਇਹ ਡਿਸਾਈਡ ਕਰਨ ਵਾਲੇ ਕਿ ਭਗਤ ਸਿੰਘ ਰਿਜੈਕਟਡ ਹੈ ਜਾਂ ਸਿਲੈਕਟਡ ਹੈ? ਇਹ ਕੌਣ ਨੇ? ਜਦੋਂ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਦੇਸ਼ ਆਜ਼ਾਦ ਹੋਇਆ, ਦਸ ਲੱਖ ਬੰਦਾ ਮਰ ਗਿਆ। ਕੌਣ ਮਰਿਆ? ਸਾਡੇ ਨਾਨੇ ਨਾਨੀਆਂ, ਸਾਡੇ ਦਾਦੇ ਦਾਦੀਆਂ, ਸਾਡੇ ਪੜਦਾਦੇ। ਇਹਨਾਂ ਦਾ ਕੋਈ ਮਰਿਆ ਨਹੀਂ। ਦੇਸ਼ ਦੇ ਮਾਲਕ ਬਣ ਕੇ ਬਹਿ ਗਏ। ਅਸੀਂ ਦੇਸ਼ ਵਾਸਤੇ ਖੜਾਂਗੇ, ਦੇਸ਼ ਸਾਡਾ। ਇਹਨਾਂ ਦਾ ਬਸ ਚੱਲੇ ਜਨਗਣ ਮਨ ਚੋਂ ਪੰਜਾਬ ਕੱਢ ਦੇਣੇ ਇਹ ਵੀ, ਜਨਗਣ ਮਨ ਚ ਵੀ ਪੰਜਾਬ ਹੈ, ਇਸਕੋ ਨਿਕਾਲ ਦੋ, ਹਾਂ ਵਾਲੇ ਹਾਂ ਕਹੋ, ਨਾ ਵਾਲੇ ਨਾ ਕਹੋ, ਚਲੋ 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 ਜੀ, ਬਿੱਲ ਪਾਸ। ਧੱਕਾ ਕਰਦੇ ਕਿਵੇਂ ਕਰਿਆ ਚੰਡੀਗੜ੍ਹ ਦੇਖੋ, ਵੋਟਾਂ ਗਿਣੀਆਂ ਚੰਡੀਗੜ੍ਹ।
ਹਾਂ ਬੂਟਾ ਬਣਾ। ਉਹ ਕਿਸੇ ਸਿਆਣੇ ਨੇ ਕਿਹਾ, ਸੌ ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਸਾਧ ਦਾ ਆ ਗਿਆ, ਫਿਰ ਇੱਕ ਦਿਨ ਸਾਰਾ ਵੀਡੀਓ 'ਚ ਹੋ ਗਿਆ ਕੰਮ। ਹੱਲੇ ਫਿਰਦੇ ਨੇ ਵਿੱਚ ਹੀ ਗਵਰਨਰ ਗਵਰਨਰ ਦੀ ਪਤਾ ਨਹੀਂ ਕਿਹਦੀ ਕਿਹਦੀ ਬਲੀ ਲੈਣਗੇ ਹੁਣ। ਹੱਲੇ ਫਿਰਦੇ ਆ ਵੀ ਆਹ ਕੀ ਹੋ ਗਿਆ। ਉਹਨੇ ਕਰਿਆ ਵੀ ਇਦਾਂ, ਇਹਦੇ ਨਾਲ ਤਾਂ ਯਾਰ ਆ ਨਹੀਂ ਨਹੀਂ ਇਹਨਾਂ ਕੋਲੇ ਨਾ ਨਾ ਇਹਨਾਂ ਕੋਲੇ ਜ਼ਿਆਦੇ ਹੋ ਗਿਆ। ਹਾਂ ਹਾਂ ਆ ਹੈ ਚੱਲੂ। ਸੁਪਰੀਮ ਕੋਰਟ ਨੇ ਕੱਲ ਕਿਹਾ, ਕੀ ਕਿਹਾ ਸੁਪਰੀਮ ਕੋਰਟ ਨੇ ਭਾਜੀ? ਮੈਂ ਕਹਾ ਸੁਪਰੀਮ ਕੋਰਟ ਦਾ ਆਰਡਰ ਆਇਆ ਕਿ ਆਹ ਡੈਮੋਕ੍ਰੇਸੀ ਹੈ ਯਾਰ, ਤੁਸੀਂ ਲੋਕਾਂ ਦੀਆਂ ਵੋਟਾਂ ਦਾ ਆਹ ਮਜ਼ਾਕ ਬਣਾ ਰਹੇ ਹੋ। ਤੁਸੀਂ ਵੋਟ ਕਿਸੇ ਨੂੰ ਪਾਈ ਹੈ, ਨਿਕਲਦੀ ਕਿਤੋਂ ਆ, ਜਾਂਦੀ ਕਿਤੇ ਹੈ, ਰਿਜ਼ਲਟ ਕਿਤੋਂ ਹੋਰ ਆਉਂਦਾ। ਕੋਈ ਗੱਲ ਹੈਗਾ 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 ਉਸੇ ਕਰਕੇ ਹੀ ਹੈ, ਕਿਤੇ ਨਾ ਕਿਤੇ ਰੱਬ ਹੈਗਾ ਫਿਰ। ਜਿਸਕਾ ਕੋਈ ਨਹੀਂ ਉਸਕਾ ਖੁਦਾ ਹੋਤਾ ਹੈ। ਕੋਈ ਗੱਲ ਨਹੀਂ, ਸਾਹਮਣੇ ਆਊਗਾ ਸਾਰਾ ਕੁਝ। ਅਸੀਂ ਕਿਹੜਾ ਕੋਈ ਲੀਡਰ ਬਣਨਾ ਹੈ, ਮੁੱਖ ਮੰਤਰੀ, ਮੇਅਰ ਬਣਨਾ ਹੈ ਅਸੀਂ। ਅਸੀਂ ਤਾਂ ਤੁਹਾਨੂੰ ਹੀ ਕਹਿੰਦੇ ਸੀ ਭਾਈ ਤੁਸੀਂ ਠੀਕ ਹੋ ਜਾਓ, ਤੁਸੀਂ ਠੀਕ ਨਹੀਂ ਹੋਏ, ਸਾਨੂੰ ਆਉਣਾ ਪੈ ਗਿਆ। ਜਦੋਂ ਆਉਣਾ ਪੈ ਗਿਆ ਅਸੀਂ ਬਹਿ ਗਏ ਕੁਰਸੀਆਂ ਤੇ, ਕੁਰਸੀਆਂ ਤੇ ਬਹਿ ਗਏ। ਹੁਣ ਜਿਹੜਾ ਆਉਂਦਾ ਉਹ ਬਾਜਵਾ, ਉਹ ਪੁਰਾਣੇ ਅਮੀਰ ਨੇ, ਉਹ ਬੜੇ ਬੜੇ ਸਕੂਲਾਂ 'ਚ ਪੜ੍ਹਨ ਵਾਲੇ ਹਨਾ। ਆ ਨਵਜੋਤ ਸਿੱਧੂ ਉਹ ਵੱਡੇ ਸਕੂਲਾਂ 'ਚ ਪੜ੍ਹਿਆ ਹੋਇਆ, ਸੁਖਬੀਰ ਬਾਦਲ ਉਹ ਪਹਾੜਾਂ 'ਚ ਇੱਥੇ ਸਨਾਵਰ ਹੈ। ਤੜਕੇ ਉੱਠ ਕੇ ਭਗਵੰਤ ਮਾਨ ਨੂੰ ਗਾਲਾਂ ਸਭ ਤੋਂ ਪਹਿਲਾਂ ਸ਼ੁਰੂ ਕਰ ਲੈਂਦੇ ਨੇ, ਭਗਵੰਤ ਮਾਨ ਬਹੁਤ ਮਾੜਾ ਬੰਦਾ, ਬਹੁਤ ਮਾੜਾ ਬੰਦਾ, ਬਹੁਤ ਬਹੁਤ ਇਹਨੇ ਬਰਬਾਦ ਕਰਕੇ ਤਾਂ ਪੰਜਾਬ ਨੂੰ ਵਿਆਹ। ਅਸਲ 'ਚ ਕੋਈ ਪੰਗਾ ਨਹੀਂ ਹੈਗਾ। ਅਸੀਂ ਪਿੰਡਾਂ ਦੇ ਲਿਬੜੇ ਤਿਬੜੇ ਜਿਹੇ ਜਵਾਕ, ਮਾਲਵੇ ਦੇ ਮਿੱਟੀ 'ਚ ਲਿਬੜੇ ਤਿਬੜੇ ਜਿਹੇ ਜਵਾਕ, ਮੈਸਾਂ ਦੀਆਂ ਪੂਛਾਂ ਫੜ ਕੇ ਟੋਭਿਆਂ 'ਚ ਧਾਰੀਆਂ ਲਾਉਣ ਸਿੱਖੇ ਹੋਏ ਜਵਾਕ, ਅੱਧੀ ਕੈਂਚੀ ਫਿਰ ਪੂਰੀ ਕੈਂਚੀ ਫਿਰ ਕਾਠੀ ਸਿੱਖ ਕੇ ਦਸਵੀਆਂ ਗਿਆਰਵੀਆਂ ਬਾਰ੍ਹਵੀਆਂ ਕਰਨ ਵਾਲੇ ਜਵਾਕ ਇਹਨਾਂ ਦੀਆਂ ਕੁਰਸੀਆਂ ਤੇ ਬਹਿ ਗਏ, ਇਹਨਾਂ ਦੇ ਕੱਪੜੇ ਮੈਲੇ ਹੋਣ ਲੱਗ ਗਏ। ਇਹ ਤਾਂ ਕਹਿੰਦੇ ਨੇ ਇਹ ਕਿਹੋ ਜਿਹੇ ਆ ਗਏ ਯਾਰ ਸਾਡੇ ਮੂਹਰੇ। ਉਹ ਭਾਈ ਅਸੀਂ ਇਹੋ ਜਿਹੇ ਹੀ ਆ ਯਾਰ, ਅਸੀਂ ਕਰੀਏ ਕੀ, ਤੁਸੀਂ ਸਾਨੂੰ ਇਹੋ ਜਿਹੇ ਰੱਖਿਆ ਹੋਇਆ। ਤੁਸੀਂ ਤਾਂ ਖਾਨਦਾਨੀ ਬਣ ਗਏ ਨਾ ਘੋੜਿਆਂ ਵਾਲੇ, ਘੋੜਿਆਂ ਦੀਆਂ ਦੌੜਾਂ ਕਰਾਉਣ ਵਾਲੇ, ਅਰਬੀ ਘੋੜੇ, ਡਰਬੀ ਘੋੜੇ, ਹਾਏ ਰੱਬਾ, ਅੰਗਰੇਜ਼ੀਆਂ ਵਾਲੇ। ਅਸੀਂ ਤਾਂ ਭਾਈ ਬੋਰੀ ਲੈ ਕੇ ਜਾਂਦੇ ਹੁੰਦੇ ਸੀ, ਕ੍ਰਿਪਕੋ ਯੂਰੀਆ ਦੀ ਬੋਰੀ ਹੁੰਦੀ ਸੀ ਚਿੱਟੇ ਜਿਹੇ ਰੰਗ ਦੀ, ਛੇਵੀਂ ਸੱਤਵੀਂ ਜਾਂਦੇ ਹੁੰਦੇ ਸੀ, ਇੱਕ ਵਾਰੀ ਸਿਆਹੀ ਡੁੱਲ ਜੇ ਸਾਰੀ ਬੋਰੀ ਤੇ ਫੈਲ ਜਾਂਦੀ ਸੀ ਅੱਧੀ ਛੁੱਟੀ ਵੇਲੇ ਤੱਕ। ਅਸੀਂ ਤਾਂ ਉਹ ਹਾਂ, ਸਾਡਾ ਕਰ ਲੋ ਕੀ ਕਰਨਾ, ਇੱਕ ਵਾਰੀ ਬਹਿ ਗਏ ਹਲਦੇ ਹੁਲਦੇ ਨਹੀਂ ਅਸੀਂ ਹੈਗੇ। ਹੁਣ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ, ਬਹੁਤ ਤੁਸੀਂ ਪਿਆਰ ਦੇ ਰਹੇ ਹੋ। ਇਹੀ ਪਿਆਰ ਮੈਨੂੰ ਉਡਾਈ ਫਿਰਦਾ, ਇਹੀ ਪਿਆਰ ਮੈਨੂੰ ਥੱਕਣ ਨਹੀਂ ਦਿੰਦਾ। ਤੁਹਾਡਾ ਬਹੁਤ ਬਹੁਤ ਸਤਿਕਾਰ, ਧੰਨਵਾਦ ਕਿ ਤੁਸੀਂ ਇੰਨਾ ਮਾਨ ਸਨਮਾਨ ਦਿੱਤਾ। ਔਰ ਜੋ ਵੀ ਕੋਈ ਕਿਸੇ ਦਾ ਕੋਈ ਮੰਗ ਪੱਤਰ ਹੈ ਜਾਂ ਕੁਝ ਹੈਗਾ, ਕਿਰਪਾ ਕਰਕੇ ਡਿਪਟੀ ਕਮਿਸ਼ਨਰ ਇੱਥੇ ਨੇ, ਉਹਨਾਂ ਨੂੰ ਤੁਸੀਂ ਬਕਾਇਦਾ ਇੱਕ ਨੰਬਰ ਜ਼ਰੂਰ ਦੇ ਦਿਓ, ਫੋਨ ਨੰਬਰ ਭੈਣੇ, ਕੰਟੈਕਟ ਨੰਬਰ ਦੇ ਦਿਓ, ਤਾਂ ਕਿ ਤੁਹਾਡੇ ਨਾਲ ਅੱਜ ਸ਼ਾਮ ਤੱਕ ਸੀਐਮਓ ਚੋਂ ਕੋਈ ਨਾ ਕੋਈ ਕੰਟੈਕਟ ਕਰੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।